ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੌਰਾਨ dinanagar ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਦੋ ਲੋਕਾਂ ਨੂੰ ਵੱਡੀ ਮਾਤਰਾ ਵਿੱਚ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਬਰਿਆਰ ਬਾਈਪਾਸ ਤੋਂ ਕਾਰ ਸਵਾਰ ਗ੍ਰਿਫਤਾਰ ਕੀਤੇ ਗਏ ਦੋ ਨੌਜਵਾਨਾਂ ਵਿੱਚ ਇੱਕ ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਅਤੇ ਦੂਜਾ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਨੌਜਵਾਨ ਪੰਜਾਬ ਪੁਲਿਸ ਦੀ ਆਈਆਰਬੀ ਬਟਾਲੀਅਨ ਦਾ ਦੱਸਿਆ ਜਾ ਰਿਹਾ ਹੈ।
ਅਹ ਅੱਜ ਰਾਤ ਕਰੀਬ ਦੋ ਵਜੇ ਸਾਡੇ ਚੌਂਕੀ ਇੰਚਾਰਜ ਬਰਿਆਰ, ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਸਾਹਿਲ ਪਠਾਨੀਆ, ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਬਰਿਆਰ ਦੇ ਨੇੜੇ। ਉਹਦੇ ਚੈਕਿੰਗ ਦੌਰਾਨ ਜਿਹੜੀ ਇੱਕ ਕਾਰ ਹੈ, ਜਿਹਦਾ ਨੰਬਰ ਹੈਗਾ ਪੀਬੀ ਪੀਬੀ ਪੈਂਤੀ ਏ ਕੇ ਤਰਵੰਜਾ ਜ਼ੀਰੋ ਪੰਜ, ਸਵਿਫਟ ਕਾਰ ਸੀ ਵਾਈਟ, ਇਹਨੂੰ ਜਦੋਂ ਰੋਕਿਆ, ਚੈਕਿੰਗ ਦੌਰਾਨ ਇਸ ਗੱਡੀ ਵਿੱਚੋਂ ਦੋ ਅਹ, ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਦੀ ਜਦੋਂ ਪਹਿਚਾਣ ਕੀਤੀ ਤਾਂ ਉਹ ਆਸ਼ਮਦੀਨ ਹੈ, ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ, ਉੱਥੋਂ ਦਾ ਰਹਿਣ ਵਾਲਾ, ਤੇ ਦੂ ਅਭੈਜੀਤ ਸਨ of Ashwani Kumar, ਪਿੰਡ ਜਨਿਆਲ ਹੈ, ਇਹ ਥਾਣਾ ਨਰੋਟ ਜੈਮਲ ਸਿੰਘ ਦਾ। ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ। ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ ਦੋ ਸੌ ਸੱਠ ਦੋ ਸੌ ਬਾਹਠ ਗ੍ਰਾਮ ਹੈਰੋਇਨ ਔਰ ਡੇਢ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ। ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਦੀ ਧਾਰਾ ਇੱਕੀ ਸੀ, ਸਤਾਈ ਏ ਤਹਿਤ ਪਰਚਾ ਥਾਣਾ dinanagar ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ ਅ, ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਉਹ ਡਿਵੈਲਪ ਕਰ ਲਿਆ, ਲੇਟਰ ਔਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਆ। ਸੋ ਇਸ ਅ, ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ। ਹਾਂ, ਬੇਸਿਕਲੀ ਇਹ ਜਿਹੜਾ ਅਭੈਜੀਤ ਹੈ ਮੁੰਡਾ, ਇਹ ਪੰਜਾਬ ਪੁਲਿਸ ਦੀ ਫੋਰਥ ਆਈਆਰਬੀ ਦਾ ਮੁਲਾਜ਼ਮ ਹੈਗਾ। ਕਿੰਨੀ ਇਨਵੋਲਵਮੈਂਟ ਹੈ, ਕੀ ਸਪੋਰਟ ਕਰਦਾ ਸੀ, ਉਹਦੀ ਵੀ ਇਨਵੈਸਟੀਗੇਸ਼ਨ।